ਨਕੋਦਰ ਜਾਂਦੇ ਹੋ ਤੇ ਲੋਕੀ ਕਹਿੰਦੇ ਨੇ ਕਿ ਯਾਰ ਕਿਤੇ ਨਸ਼ਿਆਂ 'ਚ ਤਾਂ ਨਹੀਂ ਪੈ ਗਿਆ ਬੰਦਾ ਕਿ ਜਿਹੜਾ ਬਾਰ-ਬਾਰ ਉੱਧਰ ਤੁਰਿਆ ਰਹਿੰਦਾ।
ਹੁਣ ਲੋਕੀ ਤਾਂ ਇਹ ਵੀ ਕਹਿੰਦੇ ਆ ਭੋਲੇਨਾਥ ਜੀ ਭੰਗ ਪੀਂਦੇ ਆ। ਭੋਲੇਨਾਥ ਜੀ ਨੇ ਤਾਂ ਜ਼ਹਿਰ ਵੀ ਪੀਤਾ ਸੀ, ਤਾਂ ਫਿਰ ਤੁਸੀਂ ਜ਼ਹਿਰ ਵੀ ਪੀ ਲਓ। ਸਾਈਂ ਜੀ ਕਿਸੇ ਨੂੰ ਕਹਿੰਦੇ ਥੋੜੀ ਤੁਸੀਂ ਪੀਓ। ਇਹ ਲੋਕਾਂ ਨੇ ਬਹੁਤ ਵੱਡਾ ਗਲਤ ਮੈਥ ਬਣਾ ਲਿਆ ਆ ਕਿ ਆਪਾਂ ਉਹ ਸਾਈਂ ਜੀ ਦੇ ਜਾਣਾ ਆ, ਬਾਹਰ ਖੋਕੇ ਤੇ ਖੜੇ ਹੋ ਕੇ ਸਿਗਰਟ ਪੀਣੀ ਆ, ਫੀਮ ਖਾਣੀ ਆ, ਇਹ ਕਰਨਾ ਉਹ ਕਰਨਾ। ਸਾਈਂ ਜੀ ਥੋੜੀ ਕਹਿੰਦੇ ਸੀਗੇ। ਤੁਸੀਂ ਸਾਈਂ ਜੀ ਦੀਆਂ ਗੱਲਾਂ ਸੁਣੋ ਤੇ ਸਾਈਂ ਜੀ ਕਿਸੇ ਨੂੰ ਆ ਕੇ ਕਹਿੰਦੇ ਸੀ ਤੁਸੀਂ ਨਸ਼ਾ ਕਰਕੇ ਆਓ ਮੇਰੇ ਦਰਬਾਰ? ਉੱਥੇ ਤਾਂ ਵੱਡਾ ਵੱਡਾ ਲਿਖਿਆ ਹੈ, ਨਸ਼ਾ ਸ਼ਰਾਬ ਪੀ ਕੇ ਅੰਦਰ ਆਣਾ ਮਨਾ ਹੈ। ਤੁਹਾਨੂੰ ਪਤਾ ਹੋਏਗਾ ਇੱਕ ਥੋੜੇ ਟਾਈਮ ਪਹਿਲੇ ਵੀਡੀਓ ਵਾਇਰਲ ਹੋਈ ਸੀ ਸਾਈਂ ਜੀ ਦੀ, ਸਾਰਿਆਂ ਨੇ ਗੱਲਾਂ ਬਹੁਤ ਚੁੱਕੀਆਂ ਕਿ ਇਹ ਸਾਈਂ ਸਾਰਿਆਂ ਨੂੰ ਥੱਪੜ ਮਾਰ ਰਿਹਾ, ਇਹ ਆ ਉਹ ਆ। ਪਰ ਕਿਸੇ ਨੇ ਉੱਥੇ ਇਹ ਨਹੀਂ ਦੇਖਿਆ ਕਿ ਉਹ ਬੰਦੇ ਨੇ ਸ਼ਰਾਬ ਪੀਤੀ ਹੋਈ ਹੈ ਤੇ ਉਹ ਸ਼ਰਾਬ ਪੀ ਕੇ ਬਾਬਾ ਮੁਰਾਦ ਸ਼ਾਹੀ ਦੀ ਦਰਗਾਹ ਤੇ ਖੜਾ ਹੋਇਆ। ਹੁਣ ਕੋਈ ਕਿਸੇ ਮੁਰਸ਼ਦ ਦੀ ਦਰਗਾਹ ਤੇ ਚੜੇਗਾ ਸ਼ਰਾਬ ਪੀ ਕੇ ਤੇ ਤੁਸੀਂ ਦੱਸੋ ਕੀ ਕੀਤਾ ਜਾਏਗਾ? ਜਿਨ੍ਹਾਂ ਨੂੰ ਦਿੰਦੇ ਆ ਜੀ ਝੋਲੀਆਂ ਭਰ ਦਿੰਦੇ। ਇਹ ਤਾਂ ਆਪਣੇ ਨਾਲ ਵਰਤੀ ਹੋਈ ਗੱਲ ਆ। ਤੁਹਾਨੂੰ ਮੈਂ ਐਗਜ਼ਾਮਪਲ ਦੱਸ ਦਿੰਦਾ, ਮੇਰਾ ਐਕਸੀਡੈਂਟ ਹੋਇਆ ਸੀ ਵਿਸ਼ਾਲ ਮੈਗਾ ਮਾਰਟ ਦੇ ਕੋਲ। ਇੰਨਾ ਤਕੜਾ ਐਕਸੀਡੈਂਟ ਹੋਇਆ ਸੀ, ਗੱਡੀ ਨੇ 5 ਪਲਟੀਆਂ ਖਾਧੀਆਂ ਸੀ। ਠੀਕ ਆ, ਜਿਹੜਾ ਗੱਡੀ ਦੇਖਦਾ ਸੀ ਉਹ ਕਹਿ ਦਿੰਦਾ ਸੀ ਬੰਦੇ ਬਚੇ ਕਿੱਦਾਂ। ਤੇ ਉਸ ਟਾਈਮ ਮੈਂ ਆਪਣੇ ਅੱਖੀ ਸਾਈਂ ਜੀ ਨੂੰ ਦੇਖਿਆ ਸੀ ਤੇ ਕਿਸੇ ਨੂੰ ਖਰੋਚ ਨਹੀਂ ਆਈ ਸੀ। ਗੱਡੀ ਭਾਵੇਂ ਖਤਮ ਹੋ ਗਈ ਸੀ, 3 ਮਹੀਨੇ ਨਵੀਂ ਗੱਡੀ ਸੀ, ਗੱਡੀ ਖਤਮ ਹੋ ਗਈ ਸੀ, ਪਰ ਆਪਾਂ ਨੂੰ ਕਿਸੇ ਨੂੰ ਖਰੋਚ ਨਹੀਂ ਆਈ ਸੀ। ਕਿਸੇ ਟਾਈਮ ਇੱਦਾਂ ਦਾ ਸੀ ਕਿ ਕੋਈ ਚੀਜ਼ ਲੈਣ ਜੋਗੇ ਨਹੀਂ ਪੈਸੇ ਸੀ। ਅੱਜ ਕੱਲ੍ਹ ਸਾਈਂ ਜੀ ਦੀ ਇੰਨੀ ਕਿਰਪਾ ਹੈ, ਜੋ ਦੇਈ ਜਾਂਦੇ ਸਭ ਬੱਲੇ ਬੱਲੇ ਆ। ਪਾਪਾ ਦਾ ਮੇਰਾ ਇੰਨਾ ਕੁ ਸਾਥ ਆ ਨਾ, ਮੇਰੇ ਬਾਪੂ ਵਰਗਾ ਨਹੀਂ ਹੈ ਜੀ ਕੋਈ। ਪਿਓ ਮੈਨੂੰ ਕਹੇਗਾ ਨਾ ਤੈਨੂੰ ਜਾਨ ਦੇਣੀ ਪਈ, ਮੈਂ ਤਾਂ ਉਹ ਵੀ ਦੇ ਦਾਂਗਾ ਜੀ। ਮੇਰਾ ਪਿਓ ਮੇਰਾ ਰੱਬ ਹੈ। ਇੱਕ ਮੇਰਾ ਪਿਓ ਮੇਰਾ ਰੱਬ ਹੈ ਤੇ ਇੱਕ ਮੇਰਾ ਸਾਈਂ ਲਾਡੀ ਸ਼ਾਹ ਮੇਰਾ।
ਅੱਜ ਕੱਲ੍ਹ ਜਿਹੜੀ ਐਡ ਚੱਲਦੀ ਹੈ, ਪਿੱਛੇ ਜੇ ਤੁਸੀਂ ਦੇਖਿਆ ਕਿ ਕਾਫੀ ਰੌਲਾ ਪਿਆ ਤੇ ਅੱਜ ਕੱਲ੍ਹ ਅਸ਼ਲੀਲਤਾ ਪਰੋਸੀ ਜਾਂਦੀ ਹੈ, ਇਹਦੇ ਬਾਰੇ ਕੀ ਤੁਸੀਂ ਕਹੋਗੇ? ਅਗਰ ਆਹ ਕੰਮ ਚਲਾਉਣਾ ਪਵੇ ਤਾਂ ਅਸ਼ਲੀਲਤਾ ਪਰੋਸ ਦਿੰਦੇ ਆ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਮੈਂ ਤੁਹਾਨੂੰ ਸਿੱਧੀ ਪੰਜਾਬੀ 'ਚ ਗੱਲ ਕਰਨਾ, ਜੇ ਘਰਦਿਆਂ ਦੀ ਜੁੱਤੀ ਕਾਇਮ ਹੋਏਗੀ ਤਾਂ ਕਦੀ ਵੀ ਕੋਈ ਕੁੜੀ ਇੱਦਾਂ ਦਾ ਕੰਮ ਨਹੀਂ ਕਰੇਗੀ। ਇੰਟਰਨੈਟ ਤੇ ਇੱਦਾਂ ਦਾ ਕੰਮ ਕਰਨਾ, ਆਪਣੀਆਂ ਗਲਤ ਫੋਟੋਆਂ ਪਾਣੀਆਂ, ਗਲਤ ਵੀਡੀਓ ਪਾਣੀਆਂ, ਗਲਤ ਐਡਾਂ ਦੇਣੀਆਂ, ਠੀਕ ਆ। ਪੈਸਿਆਂ ਪਿੱਛੇ ਕਿੰਨੇ ਪੈਸੇ ਮਿਲ ਜਾਂਦੇ ਹੋਣਗੇ? 10,000 ਮਿਲ ਜਾ, 20,000 ਮਿਲ ਜਾਂਦਾ ਹੋਏਗਾ, ਉਹਦਾ ਕੀ ਫਾਇਦਾ ਜੇ ਬਾਅਦ ਚੋਂ ਕਲੇਸ਼ ਹੀ ਰਹਿਣਾ। ਕਹਿੰਦੇ ਨਾ ਕਿ ਵਿਆਹ ਤੋਂ ਬਾਅਦ ਬੰਦਾ ਲਾਈਫ ਦੀ ਐਸ਼ ਖਤਮ ਹੋ ਜਾਂਦੀ ਹੈ, ਸਭ ਕੁਝ ਖਤਮ ਹੋ ਜਾਂਦਾ, ਪਰ ਨਹੀਂ, ਇੱਥੇ ਗਲਤ ਆ। ਜੇ ਤੁਹਾਡਾ ਪਾਰਟਨਰ ਚੰਗਾ ਨਾ ਤਾਂ ਤੁਸੀਂ ਆਸਮਾਨ ਦੀ ਉਚਾਈਆਂ ਤੱਕ ਪਹੁੰਚੋਗੇ। ਲੋਕੀ ਕਹਿੰਦੇ ਨਾ ਜਦੋਂ ਚੰਗਾ ਟਾਈਮ ਆਉਂਦਾ ਤਾਂ ਰਿਸ਼ਤੇਦਾਰ ਨਾਲ ਆ ਜਾਂਦੇ, ਇੱਦਾਂ ਉੱਦਾਂ ਇਹ ਉਹ, ਇਹ ਗਲਤ ਗੱਲ ਆ। ਰਿਸ਼ਤੇਦਾਰ ਛੱਡਦੇ ਆ, ਰਿਸ਼ਤੇਦਾਰੀ ਅੱਜ ਜ਼ੀਰੋ ਆ। ਰਿਸ਼ਤੇਦਾਰਾਂ ਨੇ ਕੁਛ ਨਹੀਂ ਛੱਡਦੇ ਕਿਸੇ ਲਈ, ਦੇਖ ਕੇ ਨਹੀਂ ਜਰਦੇ। ਕਿਰਾਏ ਤੇ ਰਹਿੰਦੇ ਸੀ ਆਪਾਂ ਚੱਠਾ ਮਾਰਕੀਟ 'ਚ ਹੀ, ਬਾਲਿਆਂ ਵਾਲੀ ਛੱਤ ਸੀ, ਛੱਤ ਚੋਂਦੀ ਸੀ, ਬੜਾ ਔਖਾ ਹੀ 5 ਜਣਿਆਂ ਦੇ ਰਹਿਣਾ, ਰਿਸ਼ਤੇਦਾਰਾਂ ਨੇ ਵੜਨਾ ਨਹੀਂ, ਕਹਿਣਾ ਇਹਨਾਂ ਦੇ ਤਾਂ ਘਰ ਚੋਂਦਾ ਆ।
ਤੇ ਉਸ ਟਾਈਮ ਰਿਸ਼ਤੇਦਾਰਾਂ ਨੇ ਕਿਸੇ ਨੇ ਸਾਥ ਦਿੱਤਾ ਕਿ ਚਲੋ ਤੁਸੀਂ ਸਾਡੇ ਕੋਲ ਆ ਕੇ ਰਹਿ ਜਾਓ, ਤੁਹਾਡੀ ਅਸੀਂ ਮਦਦ ਕਰਦੇ ਹਾਂ, ਕੁਛ ਕਰਦੇ ਹਾਂ?
ਮੈਂ ਕਹਿੰਦਾ ਜੀ ਰਿਸ਼ਤੇਦਾਰਾਂ ਜੇ ਮੇਰੇ ਕੋਲ ਸਕੂਲ ਫੀਸ ਦੇਣ ਜੋਗੇ ਪੈਸੇ ਨਹੀਂ ਹੁੰਦੇ ਸੀ, 350 ਰੁਪਇਆ ਜੇ ਪਾਣਾ ਤੇ 350 ਰੁਪਇਆ ਪਾ ਕੇ ਇੰਨਾ ਸੁਣਾਉਣਾ ਕਿ ਇਹਨਾਂ ਦਾ ਤਾਂ ਕੁਛ ਨਹੀਂ ਹੋਣਾ।
ਤੁਹਾਨੂੰ ਮੈਂ ਇੱਕ ਵੱਡੀ ਗੱਲ ਦੱਸਦਾ ਆ, ਮੈਂ 8ਵੀਂ ਪੜ੍ਹਿਆ ਆ ਤੇ 8ਵੀਂ ਤੋਂ ਨਾਲ ਆਪਣੇ ਪਾਪਾ ਦਾ ਸਾਥ ਦਿੱਤਾ ਆ। ਮਤਲਬ ਕਹਿੰਦੇ ਨਾ ਆਪਣੇ ਆਪਣੇ ਘਰ ਦੇ ਆਪਣੇ ਹੁੰਦੇ, ਰਿਸ਼ਤੇਦਾਰ ਨਹੀਂ ਸਕੇ ਜੀ। ਤੁਸੀਂ ਜੇ ਤੁਹਾਡਾ ਬਾਪੂ ਨਾਲ ਆ ਨਾ, ਤੁਸੀਂ ਦੁਨੀਆ ਜਿੱਤ ਸਕਦੇ ਆ। ਦੁਨੀਆ ਦਾ ਕੋਈ ਵੀ ਕੰਮ ਆ ਜਿਹੜਾ ਤੁਸੀਂ ਕਰ ਸਕਦੇ ਤੇ ਤੁਹਾਡਾ ਬਾਪੂ ਨਾਲ ਆ।
ਨਮਸਕਾਰ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗਰੋਵਰ Telecom ਵਿਖੇ ਤੇ ਅੱਜ ਅਸੀਂ ਆਪਾਂ ਸਟੂਡੀਓ 'ਚ ਬੁਲਾਇਆ ਸੀਗਾ ਗੌਰਵ ਭਾਜੀ ਨੂੰ, ਜਿਹੜੇ ਗਰੋਵਰ Telecom ਦੇ ਜਿਹੜੇ ਓਨਰ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ। ਨਮਸਕਾਰ।
ਨਮਸਕਾਰ ਭਾਜੀ, ਨਮਸਕਾਰ।
ਸਰ ਜੀ, ਹੋਰ ਜੀ ਕੀ ਹਾਲ ਚਾਲ ਹੈ?
ਬਹੁਤ ਵਧੀਆ ਸਰ, ਤੁਸੀਂ ਸੁਣਾਓ?
ਸਰ ਜੀ, ਇਹ ਹੈ ਕਿ ਗਰੋਵਰ Telecom ਦਾ ਨਾਮ ਬਹੁਤ ਚੱਲ ਰਿਹਾ ਅੱਜ ਕੱਲ੍ਹ, ਫੇਸਬੁੱਕ, YouTube ਸਾਰੇ ਪਾਸੇ ਚੱਲਦਾ। ਤੇ ਅਸੀਂ ਪਹਿਲਾਂ ਤਾਂ ਜਾਣਨਾ ਚਾਹਾਂਗੇ ਤੁਹਾਡੇ ਪਰਿਵਾਰ ਬਾਰੇ, ਤੇ ਆਪਣੇ ਪਰਿਵਾਰ ਬਾਰੇ ਕੁਝ ਦੱਸੋ।
ਪਰਿਵਾਰ ਬਾਰੇ ਦੱਸਦਾ ਜੀ ਤੁਹਾਨੂੰ, ਜੋ ਵੀ ਹੈ Grover Telecom ਦਾ ਨਾਮ ਹੈ ਇਸ ਟਾਈਮ ਸਿਰਫ ਮੇਰੇ ਫਾਦਰ ਸਾਹਿਬ ਕਰਕੇ ਹੈ, ਠੀਕ ਹੈ ਜੀ। ਇੱਕ ਮੇਰੇ ਮੰਮੀ ਆ, ਸਭ ਕੁਝ ਉਹਨਾਂ ਦਾ ਹੈ ਜੀ। ਛੋਟਾ ਭਰਾ ਆ, ਮਤਲਬ ਮਿਲ ਕੇ ਸਾਰਾ ਕੰਮ ਕੀਤਾ ਤਾਂ ਇੱਥੇ ਤੱਕ ਪਹੁੰਚੇ ਆ, ਨਹੀਂ ਤਾਂ ਮਾੜਾ ਟਾਈਮ ਤਾਂ ਤੁਸੀਂ ਸੋਚ ਨਹੀਂ ਸਕਦੇ। ਇੰਨਾ ਕੁ ਦੇਖਿਆ, ਬਾਲਿਆਂ ਵਾਲੀ ਛੱਤਾਂ ਦੇਖੀਆਂ, ਚੋਂਦੀਆਂ ਛੱਤਾਂ ਦੇਖੀਆਂ।
ਗੌਰਵ ਵੀਰ ਜੀ, ਆਪਣੀ ਲਾਈਫ ਬਾਰੇ ਦੱਸੋ ਕਿ ਮੈਰਿਜ ਕੀਤੀ ਹੋਈ ਤੁਹਾਡੀ?
ਭਾਜੀ ਮੈਂ ਮੈਰਿਡ ਹੈਗਾ, ਮੇਰੀ ਵਾਈਫ ਆ ਪਰਮ, ਬਹੁਤ ਹੀ ਵਧੀਆ ਲਾਈਫ ਪਾਰਟਨਰ ਮਿਲਿਆ। ਕਹਿੰਦੇ ਨਾ ਕਿ ਵਿਆਹ ਤੋਂ ਬਾਅਦ ਬੰਦਾ ਲਾਈਫ ਦੀ ਐਸ਼ ਖਤਮ ਹੋ ਜਾਂਦੀ ਆ, ਸਭ ਕੁਝ ਖਤਮ ਹੋ ਜਾਂਦਾ, ਪਰ ਨਹੀਂ, ਇੱਥੇ ਗਲਤ ਆ। ਜੇ ਤੁਹਾਡਾ ਪਾਰਟਨਰ ਚੰਗਾ ਨਾ ਤਾਂ ਤੁਸੀਂ ਆਸਮਾਨ ਦੀ ਉਚਾਈਆਂ ਤੱਕ ਪਹੁੰਚੋਗੇ। ਤੇ ਮੇਰਾ ਪਾਰਟਨਰ ਇੰਨਾ ਚੰਗਾ, ਮੇਰਾ ਸਾਥ ਦਿੰਦਾ, ਉਹਨੇ ਮੇਰਾ ਪੂਰਾ ਸਾਥ ਦਿੱਤਾ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਮੇਰਾ ਬੇਟਾ ਹੈ ਇੱਕ, ਹਾਲੇ 4 ਮਹੀਨੇ ਦਾ। ਕਹਿੰਦੇ ਨਾ ਉਹਦੇ ਆਉਣ ਤੋਂ ਬਾਅਦ ਮੇਰੀ ਲਾਈਫ ਹੋਰ ਚੇਂਜ ਹੋ ਗਈ, ਠੀਕ ਆ। ਕੰਮ 'ਚ ਉਨਾ ਧਿਆਨ ਲੱਗਣ ਲੱਗ ਗਿਆ। ਮਤਲਬ ਕਹਿੰਦੇ ਨਾ ਨਿਆਣੇ ਆਉਣ ਤੋਂ ਬਾਅਦ ਲਾਈਫ ਹੋਰ ਵਧੀਆ ਹੋ ਜਾਂਦੀ, ਕਹਿੰਦੇ ਮੇਰੇ ਕਹਿਣ ਦਾ ਮਤਲਬ ਆਹ ਆ।
ਤੇ ਸੁਣਿਆ ਕਿ ਅਸੀਂ ਜਦੋਂ ਤੁਹਾਡੇ ਇੱਥੇ ਰਿਕਾਰਡਿੰਗ ਕਰਨ ਵਾਸਤੇ ਜਾਈਦੀ ਹੈ ਤੇ ਸਾਈਂ ਜੀ, ਲਾਡੀ ਸਾਈਂ ਜੀ ਦੀ ਕਾਫੀ ਉਹਨਾਂ ਦਾ ਤੁਸੀਂ ਮੰਨਦੇ ਹੋ ਸਾਰੇ, ਉਹਨਾਂ ਦਾ ਹੈਗਾ, ਤੇ ਇਹਦੇ ਬਾਰੇ ਕੁਝ ਦੱਸੋਗੇ ਕੁਝ?
ਦੱਸਾਂਗਾ ਭਾਈ, ਮੈਂ ਤਾਂ ਇਹ ਦੱਸਾਂਗਾ ਤੁਹਾਨੂੰ, ਜੋ ਕੁਝ ਦੇਣਾ ਨਾ ਇਸ ਟਾਈਮ ਸਾਨੂੰ ਸਾਈਂ ਜੀ ਦਾ ਦੇਣਾ। ਅਸੀਂ ਤਾਂ ਕਿਰਾਇਆਂ ਤੇ ਧੱਕੇ ਖਾਂਦੇ ਸੀਗੇ, ਸਾਡੇ ਕੋਲ ਕਿਰਾਇਆ ਦੇਣ ਜੋਗੇ ਪੈਸੇ ਨਹੀਂ। ਇਹ ਤਾਂ ਗੱਲਾਂ ਬਣੀਆਂ ਆ ਕਿ ਉੱਥੇ ਜਾ ਕੇ ਸਿਗਰਟ ਪੀ ਲਓ, ਭਰਮੀ ਸਿਗਰਟ ਪੀ ਲਓ, ਸ਼ਰਾਬ ਪੀ ਕੇ ਚੱਲ ਜਾਓ ਨਾ, ਠੀਕ ਆ। ਉੱਥੇ ਤਾਂ ਕਹਿੰਦੇ ਕਿ ਕੁਛ ਨਹੀਂ, ਨਸ਼ਾ ਕਰਕੇ ਜਾਣਾ। ਸਾਈਂ ਜੀ ਕੀ ਕਹਿੰਦੇ ਸੀ ਕਿ ਮੇਰੇ ਕੋਲ ਨਸ਼ਾ ਕਰਕੇ ਆਓ? ਇਹ ਗਲਤ ਗੱਲ ਬਣੀ ਆ, ਠੀਕ ਆ ਜੀ। ਜਿਨ੍ਹਾਂ ਨੂੰ ਦਿੰਦੇ ਆ ਜੀ ਝੋਲੀਆਂ ਭਰ ਦਿੰਦੇ। ਇਹ ਤਾਂ ਆਪਣਾ ਆਪਣੇ ਨਾਲ ਵਰਤੀ ਹੋਈ ਗੱਲ ਆ। ਤੁਹਾਨੂੰ ਮੈਂ ਐਗਜ਼ਾਮਪਲ ਦੱਸ ਦਿੰਦਾ, ਮੇਰਾ ਐਕਸੀਡੈਂਟ ਹੋਇਆ ਸੀ ਵਿਸ਼ਾਲ ਮੈਗਾ ਮਾਰਟ ਦੇ ਕੋਲ। ਇੰਨਾ ਤਕੜਾ ਐਕਸੀਡੈਂਟ ਹੋਇਆ ਸੀ, ਗੱਡੀ ਨੇ 5 ਪਲਟੀਆਂ ਖਾਧੀਆਂ ਸੀ, ਠੀਕ ਆ। ਜਿਹੜਾ ਗੱਡੀ ਦੇਖਦਾ ਸੀ ਉਹ ਕਹਿ ਦਿੰਦਾ ਸੀ ਬੰਦੇ ਬਚੇ ਕਿੱਦਾਂ। ਤੇ ਉਸ ਟਾਈਮ ਮੈਂ ਆਪਣੇ ਅੱਖੀ ਸਾਈਂ ਜੀ ਨੂੰ ਦੇਖਿਆ ਸੀ ਤੇ ਕਿਸੇ ਨੂੰ ਖਰੋਚ ਨਹੀਂ ਆਈ ਸੀ। ਗੱਡੀ ਭਾਵੇਂ ਖਤਮ ਹੋ ਗਈ ਸੀ, 3 ਮਹੀਨੇ ਨਵੀਂ ਗੱਡੀ ਸੀ, ਗੱਡੀ ਖਤਮ ਹੋ ਗਈ ਸੀ, ਪਰ ਆਪਾਂ ਨੂੰ ਕਿਸੇ ਨੂੰ ਖਰੋਚ ਨਹੀਂ ਆਈ ਸੀ। ਆਪਣੇ ਘਰੇ ਸਾਈਂ ਜੀ ਦਾ ਮੰਦਿਰ ਬਣਿਆ। ਮਤਲਬ ਸਾਈਂ ਜੀ ਨੇ ਅੱਜ ਤੱਕ ਜੋ ਦਿੱਤਾ ਨਾ, ਕਿਰਪਾ ਤੇ ਹੀ ਹੈ।
ਕਹਿਣ ਦਾ ਮਤਲਬ ਸ਼ਰਧਾ ਪੂਰੀ ਹੈ ਤੇ ਵਿਸ਼ਵਾਸ ਪੂਰਾ ਤੁਹਾਡਾ।
ਪੂਰਾ ਵਿਸ਼ਵਾਸ ਹੈ।
ਤੇ ਆਪਾਂ ਇਹ ਜਾਣਨਾ ਚਾਹਾਂਗੇ ਕਿ ਜਿਹੜਾ ਗੌਰਵ Telecom, ਫਿਰ Grover Telecom, ਜਿਹੜੇ ਤੁਸੀਂ ਇੱਥੇ ਤੱਕ ਪਹੁੰਚੇ ਹੋ, ਤੇ ਮਾੜਾ ਜਿਹਾ ਆਪਣੇ ਹਿਸਟਰੀ ਬਾਰੇ ਤੁਹਾਡੇ ਡੈਡੀ ਨਾਲ ਗੱਲਬਾਤ ਤਾਂ ਜ਼ਰੂਰ ਹੁੰਦੀ ਰਹਿੰਦੀ ਹੈ, ਲੇਕਿਨ ਉਹ ਤਾਂ ਜ਼ਰੂਰ ਦੱਸਣਗੇ, ਲੇਕਿਨ ਤੁਸੀਂ ਜ਼ਰੂਰ ਦੱਸੋ ਕਿ ਆਪਣੀ ਲਾਈਫ ਕਿੱਦਾਂ ਸ਼ੁਰੂਆਤ ਹੋਈ, ਆਪਣੇ ਪਰਿਵਾਰ ਦੇ ਬਾਰੇ।
ਦੇਖੋ, ਸਾਨੂੰ ਦੁਕਾਨ ਖੋਲ੍ਹੇ ਨੂੰ ਹੋਏ ਆ 12 ਸਾਲ। 12 ਸਾਲ ਤੋਂ ਪਹਿਲੇ ਮੇਰੇ ਪਾਪਾ ਇੱਕ ਦੁਕਾਨਾਂ 'ਤੇ ਜਾ ਜਾ ਕੇ ਛੋਟਾ ਮੋਟਾ ਕੰਮ ਕਰਦੇ ਸੀ, ਮੋਬਾਇਲ ਦਾ ਹੀ ਕਰਦੇ ਸੀ, ਪਰ ਇੱਕ ਬੈਗ 'ਚ ਪਾ ਕੇ ਲੋਕਾਂ ਦੀ ਦੁਕਾਨਾਂ 'ਤੇ ਤੁਰਨਾ ਬੜਾ ਔਖਾ ਸੀ, ਪੈਸੇ ਵੀ ਨਹੀਂ ਹੁੰਦੇ ਸੀ, ਵਿਆਜੀ ਚੁੱਕ ਕੇ ਕੰਮ ਕਰਦੇ ਸੀ। ਪਰ ਫਿਰ ਰੱਬ ਨੇ ਮਿਹਰ ਕੀਤੀ। ਫਿਰ ਤੁਹਾਨੂੰ ਮੈਂ ਸਾਈਂ ਜੀ ਦਾ ਜ਼ਿਕਰ ਕਰਨ ਲੱਗਾ। ਸਾਈਂ ਜੀ ਦੇ ਫੋਟੋ ਮੂਹਰੇ ਖੜ੍ਹੇ ਹੋ ਕੇ ਕਿਹਾ ਸੀ ਕਿ ਸਾਡੀ ਇੱਕ ਛੋਟੀ ਜਿਹੀ 50,000 ਦੀ ਕਮੇਟੀ ਪਵਾ ਦਿਓ, ਅਤੇ ਉਦੋਂ ਅਸੀਂ 50,000 ਰੁਪਏ 'ਚ ਕੰਮ ਸ਼ੁਰੂ ਕੀਤਾ ਸੀ, ਦੁਕਾਨ ਲਈ ਸੀ ਜਦੋਂ।
ਕਹਿਣ ਦਾ ਮਤਲਬ ਕਿ ਜਦੋਂ ਕੰਮ ਸ਼ੁਰੂਆਤ ਕੀਤੀ 50,000 ਤੋਂ, ਉਹ ਵੀ ਸਾਈਂ ਜੀ ਕੋਈ ਇਜਾਜ਼ਤ ਲੈ ਕੇ ਕਿ 50,000 ਦੀ ਕਮੇਟੀ ਪਵਾ ਦਿਓ।
ਉਹ ਵੀ ਸਾਈਂ ਜੀ ਕੋ, ਹਾਂਜੀ। ਮੇਰੀ ਮੰਮੀ ਦਾ ਬਹੁਤ ਵਿਸ਼ਵਾਸ ਆ ਸਾਈਂ ਜੀ 'ਤੇ। ਉਹ ਸਾਈਂ ਮੇਰੇ ਮਾਮਾ ਜੀ ਦੇ ਗਏ ਸੀ ਉੱਥੇ, ਪਹਿਲੀ ਵਾਰ ਦੇਖਿਆ ਸੀ ਸਾਈਂ ਜੀ ਨੂੰ, ਫੋਟੋ ਲੱਗੀ ਸੀ ਸਾਈਂ ਜੀ ਦੀ। ਮੇਰੀ ਮੰਮੀ ਨੇ ਇੱਦਾਂ ਹੀ ਜਸਟ ਗੱਲ ਕਰਦੇ ਪੁੱਛ ਲਿਆ, ਆਹ ਕੌਣ ਬਾਬਾ ਜੀ ਹੈ? ਅਤੇ ਮੇਰੇ ਮਾਮਾ ਜੀ ਨੇ ਦੱਸਿਆ ਸੀ ਇਹ ਨਕੋਦਰ ਵਾਲੇ ਆ। ਅਤੇ ਮੇਰੀ ਮੰਮੀ ਨੇ ਜਸਟ ਖੜ੍ਹੇ ਹੋ ਕੇ ਅਰਦਾਸ ਲਾਈ ਸੀ ਕਿ ਮੇਰੀ ਵੀ ਇੱਕ ਛੋਟੀ ਜਿਹੀ ਕਮੇਟੀ ਪਾ ਦਿਓ, ਕਿਉਂਕਿ ਤੁਹਾਨੂੰ ਪਤਾ ਰਿਸ਼ਤੇਦਾਰ ਤਾਂ ਇੱਦਾਂ ਦੇ ਆ, ਉਹ ਖਾਂਦਾ ਦੇਖ ਨਹੀਂ ਜਰ ਸਕਦੇ। ਜਦੋਂ ਮਾੜਾ ਟਾਈਮ ਸੀ ਨਾ, ਤਾਂ ਲੋਕੀ ਕਹਿੰਦੇ ਨਾ ਜਦੋਂ ਚੰਗਾ ਟਾਈਮ ਆਉਂਦਾ ਤਾਂ ਰਿਸ਼ਤੇਦਾਰ ਨਾਲ ਆ ਜਾਂਦੇ, ਇੱਦਾਂ ਉੱਦਾਂ ਇਹ ਉਹ। ਇਹ ਗਲਤ ਗੱਲ ਆ, ਰਿਸ਼ਤੇਦਾਰ ਛੱਡਦੇ ਆ। ਰਿਸ਼ਤੇਦਾਰੀ ਅੱਜ ਜ਼ੀਰੋ ਆ, ਰਿਸ਼ਤੇਦਾਰਾਂ ਨੇ ਕੁਛ ਨਹੀਂ ਛੱਡਦੇ ਕਿਸੇ ਲਈ, ਦੇਖ ਕੇ ਨਹੀਂ ਜਰਦੇ।
ਤੇ ਗੌਰਵ ਜੀ, ਪਹਿਲਾਂ ਤੁਸੀਂ ਕੈਂਟ ਦੇ ਵਿੱਚ ਵੀ ਰਹਿੰਦੇ ਸੀ, ਡੈਡੀ ਤੋਂ ਸੁਣਿਆ ਸੀਗਾ ਤੁਹਾਡੇ, ਤੇ ਇਹਦੇ ਬਾਰੇ ਮਾੜੇ ਦੱਸੋਗੇ ਦਰਸ਼ਕਾਂ ਨੂੰ?
ਕੈਂਟ 'ਚ ਇੱਦਾਂ ਮੇਰੇ ਦਾਦਾ ਜੀ ਦਾ ਸਬਜ਼ੀ ਦਾ ਅੱਡਾ ਸੀਗਾ, ਕੈਂਟ 'ਚ ਰਹਿੰਦੇ ਸੀ, ਆਪਣਾ ਮਕਾਨ ਸੀਗਾ। ਮਾੜਾ ਟਾਈਮ ਉੱਥੋਂ ਆਇਆ ਸੀ ਕਿ ਸਾਡੇ 'ਤੇ ਥੋੜ੍ਹਾ ਕਰਜ਼ਾ ਵਗੈਰਾ ਆ ਗਿਆ ਸੀ, ਮਕਾਨ ਦਾਦੀ ਨੇ ਵੇਚਤਾ ਸੀ, ਦਾਦੀ ਐਕਸਪਾਇਰ ਹੋ ਗਏ ਸੀ। ਠੀਕ ਆ, ਫਿਰ ਇੱਥੇ ਜਲੰਧਰ ਆਏ ਆਪਾਂ। ਜਲੰਧਰ ਆ ਕੇ ਪਾਪਾ ਨੇ ਹੋਲਸੇਲ ਦਾ ਮੋਬਾਈਲਾਂ ਦਾ ਕੰਮ ਸ਼ੁਰੂ ਕੀਤਾ। ਠੀਕ ਆ, ਕਿਰਾਏ 'ਤੇ ਰਹਿੰਦੇ ਸੀ ਆਪਾਂ ਚੱਠਾ ਮਾਰਕੀਟ 'ਚ ਹੀ, ਬਾਲਿਆਂ ਵਾਲੀ ਛੱਤ ਸੀ, ਛੱਤ 'ਚ ਆਉਂਦੀ ਸੀ, ਬੜਾ ਔਖਾ ਸੀ ਪੰਜ ਜਣਿਆਂ ਦੇ ਰਹਿਣਾ, ਰਿਸ਼ਤੇਦਾਰਾਂ ਨੇ ਵੜਨਾ ਨਹੀਂ, ਕਹਿਣਾ ਇਹਨਾਂ ਦੇ ਤਾਂ ਘਰ 'ਚ ਆਉਂਦਾ ਆ।
ਤੇ ਉਸ ਟਾਈਮ ਰਿਸ਼ਤੇਦਾਰਾਂ ਨੇ ਕਿਸੇ ਨੇ ਸਾਥ ਦਿੱਤਾ ਕਿ ਚਲੋ ਤੁਸੀਂ ਸਾਡੇ ਕੋਲ ਆ ਕੇ ਰਹਿ ਜਾਓ, ਤੁਹਾਡੀ ਅਸੀਂ ਮਦਦ ਕਰਦੇ ਹਾਂ, ਕੁਛ ਕਰਦੇ ਹਾਂ?
ਮੈਂ ਕਹਿੰਦਾ ਜੀ ਰਿਸ਼ਤੇਦਾਰਾਂ ਜਿਸ ਮੇਰੇ ਕੋਲ ਸਕੂਲ ਫੀਸ ਦੇਣ ਜੋਗੇ ਪੈਸੇ ਨਹੀਂ ਹੁੰਦੇ ਸੀ, 350 ਰੁਪਇਆ ਜੇ ਪਾਉਣਾ ਅਤੇ 350 ਰੁਪਇਆ ਪਾ ਕੇ ਇੰਨਾ ਸੁਣਾਉਣਾ ਕਿ ਇਹਨਾਂ ਦਾ ਤਾਂ ਕੁਛ ਨਹੀਂ ਹੋਣਾ। ਤੁਹਾਨੂੰ ਮੈਂ ਇੱਕ ਵੱਡੀ ਗੱਲ ਦੱਸਦਾ ਆ, ਮੈਂ 8ਵੀਂ ਪੜ੍ਹਿਆ ਆ ਅਤੇ ਅੱਠਵੀਂ ਤੋਂ ਨਾਲ ਆਪਣੇ ਪਾਪਾ ਦਾ ਸਾਥ ਦਿੱਤਾ ਆ। ਠੀਕ ਆ, ਅਤੇ 8ਵੀਂ ਪੜ੍ਹ ਕੇ ਦੇਖੋ ਪਾਪਾ ਨੇ ਇੱਥੇ ਤੱਕ ਪਹੁੰਚਾ ਦਿੱਤਾ ਕਿ ਇਸ ਟਾਈਮ ਕਿਰਪਾ ਆ। ਕਿਸੇ ਟਾਈਮ ਇੱਦਾਂ ਦਾ ਸੀ ਕਿ ਕੋਈ ਚੀਜ਼ ਲੈਣ ਜੋਗੇ ਨਹੀਂ ਪੈਸੇ ਸੀ, ਅੱਜ ਕੱਲ੍ਹ ਸਾਈਂ ਜੀ ਦੀ ਇੰਨੀ ਕਿਰਪਾ ਹੈ, ਜੋ ਦੇਈ ਜਾਂਦੇ ਸਭ ਬੱਲੇ ਬੱਲੇ ਆ।
ਤੇ ਹੁਣ ਡੈਡੀ ਜੀ ਤੁਹਾਡੇ ਜਦੋਂ ਤੁਹਾਨੂੰ ਕੋਈ ਪੈਸਾ ਦਿੰਦੇ ਜਾਂ ਕੁਛ ਕਰਦੇ, ਤੇ ਉਹ ਦੱਸਦੇ ਕਿ ਯਾਰ ਮੈਂ ਕਿੰਨੀ ਸ਼ੁਰੂਆਤ ਕੀਤੀ ਸੀ, ਕਦੋਂ ਕੀਤੀ ਸੀਗੀ?
ਡੈਡੀ ਜੀ ਦੱਸਦੇ ਆ, ਮੈਂ ਤੁਹਾਨੂੰ ਦੱਸ ਰਿਹਾ ਕਿ 50,000 ਤੋਂ ਅਸੀਂ ਸ਼ੁਰੂਆਤ ਕੀਤੀ ਸੀ, ਦੁਕਾਨ ਖੋਲ੍ਹੀ ਸੀ 50,000 'ਚੋਂ ਅਤੇ ਗਿਣਤੀ ਦੇ 4 ਮੋਬਾਈਲ ਰੱਖੇ ਸੀ ਉਦੋਂ, ਸਿੰਮਾਂ ਵੇਚਣੀਆਂ ਸ਼ੁਰੂ ਕੀਤੀਆਂ ਸੀਗੀਆਂ। ਠੀਕ ਆ, ਡੈਡੀ ਉਦੋਂ ਕੰਮ ਥੋੜ੍ਹਾ ਘੱਟ ਸੀਗਾ, ਡੈਡੀ ਉਦੋਂ ਨਾਲ ਨਾਲ ਹੋਲਸੇਲ ਵੀ ਕਰਦੇ ਸੀ ਅਤੇ ਮੈਂ ਦੁਕਾਨ 'ਤੇ ਹੀ ਬਹਿੰਦਾ ਸੀ ਉਦੋਂ, ਸਕੂਲ ਤੋਂ ਆ ਕੇ ਦੁਕਾਨ 'ਤੇ ਬਹਿ ਜਾਂਦਾ ਸੀਗਾ। ਠੀਕ ਆ, ਅਤੇ ਡੈਡੀ ਨੇ ਦੇਖਣਾ ਥੋੜ੍ਹਾ ਹਾਲਾਤ ਤੁਹਾਨੂੰ ਪਤਾ ਕਿੱਦਾਂ ਦੇ ਸੀਗੇ। ਠੀਕ ਆ, ਹੌਲੀ ਹੌਲੀ ਕਿਰਪਾ ਹੋਣੀ ਸ਼ੁਰੂ ਹੋਈ, ਸਿੰਮਾਂ ਵਿਕਦੀਆਂ ਸੀ ਉੱਥੇ। ਮੈਂ ਤੁਹਾਨੂੰ ਦੱਸਦਾ ਰਿਹਾ, ਥੋੜ੍ਹਾ ਤਾਂ ਵਿਆਹ ਤੋਂ ਬਾਅਦ ਚੇਂਜ ਹੋਇਆ ਥੋੜ੍ਹਾ। ਮੇਰੇ ਪਾਪਾ ਦਾ ਮੇਰਾ ਇੰਨਾ ਕੁ ਸਾਥ ਆ ਨਾ, ਮੇਰੇ ਬਾਪੂ ਵਰਗਾ ਨਹੀਂ ਹੈ ਜੀ ਕੋਈ, ਸਹੀ ਗੱਲ ਦੱਸਾਂਗਾ ਤੁਹਾਨੂੰ।
ਇਸ ਟਾਈਮ ਭਾਵੇਂ ਵੀਡੀਓ ਮੈਂ ਪਾਉਂਦਾ, ਪਰ ਉਹਨਾਂ ਦਾ ਸਾਥ ਬਹੁਤ ਆ। ਠੀਕ ਆ ਜੀ, ਬਹੁਤ ਸਾਥ ਦਿੰਦੇ ਆ। ਭਾਵੇਂ ਕੋਈ ਗਲਤ ਕੰਮ ਵੀ ਕਦੀ ਕਿਤੇ ਹੋ ਜਾਵੇ, ਕੋਈ ਗਲਤ ਕੰਮ ਨਹੀਂ ਆਪਾਂ ਕਹਿ ਸਕਦੇ, ਕੋਈ ਜਿੱਦਾਂ ਗਲਤੀ ਵੀ ਹੋ ਜਾਵੇ ਤਾਂ ਇਹ ਨਹੀਂ ਬਾਕੀਆਂ ਵਾਂਗੂ ਚਲੋ ਡਾਂਟ ਦਿੰਦੇ ਆ, ਫਿਰ 10 ਮਿੰਟ ਬਾਅਦ ਉੱਦਾਂ ਦੇ ਆ। ਠੀਕ ਆ ਜੀ, ਮਤਲਬ ਕਹਿੰਦੇ ਨਾ ਆਪਣੇ ਆਪਣੇ ਘਰ ਦੇ ਆਪਣੇ ਹੁੰਦੇ, ਰਿਸ਼ਤੇਦਾਰ ਨਹੀਂ ਸਕੇ ਜੀ। ਠੀਕ ਆ ਜੀ, ਰਿਸ਼ਤੇਦਾਰ ਹੈ ਨਹੀਂ ਸਕੇ।
ਤੇ ਕੋਈ ਤੁਹਾਡਾ ਜੀਵਨ ਦਾ ਕੋਈ ਇੱਦਾਂ ਦਾ ਇੰਸੀਡੈਂਟ ਹੋਵੇ ਕਿ ਜਿਹੜਾ ਤੁਸੀਂ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਕਿ ਉਹਨਾਂ ਨੂੰ ਮੋਟਿਵ ਮਿਲ ਸਕੇ ਕਿ ਹਾਂ ਵੀ ਜ਼ਿੰਦਗੀ ਦੇ ਵਿੱਚ ਦਿਨ ਇੱਕੋ ਜਿਹੇ ਨਹੀਂ ਰਹਿੰਦੇ?
ਦੇਖੋ ਸਰ, ਮੈਂ ਤੁਹਾਨੂੰ ਇੱਕ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਦੱਸਦਾ ਹਾਂ। ਕਾਮਯਾਬੀ ਸੌਖੀ ਨਹੀਂ ਮਿਲਦੀ, ਠੀਕ ਆ ਜੀ। ਕਾਮਯਾਬੀ ਨੂੰ ਲੈਣ ਪਿੱਛੇ ਨਾ ਮਿਹਨਤ ਕਰਨੀ ਪੈਂਦੀ ਆ, ਮਿਹਨਤ ਬਹੁਤ ਜ਼ਰੂਰੀ ਆ। ਠੀਕ ਆ, ਇਹ ਨਹੀਂ ਕਿ ਸਵੇਰੇ ਉੱਠੋ 12-12 ਵਜੇ ਨਾ, ਕਾਮਯਾਬ ਬਣਨਾ ਪੈਂਦਾ ਆ। ਠੀਕ ਆ ਜੀ, ਮੈਂ ਤੁਹਾਨੂੰ ਇਹ ਗੱਲ ਦੱਸਦਾ, ਮੈਂ ਖੁਦ ਆਪਣੇ ਸਕੂਲ ਦੀ ਪੜ੍ਹਾਈ ਤੱਕ ਛੱਡੀ ਆ। ਤੁਹਾਨੂੰ ਦੱਸਿਆ ਨਾ, ਮੈਂ 8ਵੀਂ ਤੋਂ ਬਾਅਦ ਦੁਕਾਨ ਤੇ ਪੈ ਗਿਆ। ਠੀਕ ਆ ਜੀ, ਡੱਟ ਤੋੜ ਮਿਹਨਤ ਕੀਤੀ ਆ।
ਕਿਤੇ ਤੁਹਾਨੂੰ ਹੁੰਦਾ ਯਾਰ ਕਿ ਮੇਰਾ ਪਿਓ ਉਸ ਟਾਈਮ ਅਮੀਰ ਹੁੰਦਾ ਤਾਂ ਮੈਂ ਵੀ ਪੜ੍ਹਦਾ ਲਿਖਦਾ ਕਰਦਾ ਕੁਛ?
ਦੇਖੋ, ਇੱਦਾਂ ਦਾ ਆਪਾਂ ਸੋਚੀ ਜਾਵਾਂਗੇ ਤਾਂ ਕਦੀ ਕੰਮ ਨਹੀਂ ਕਰਾਂਗੇ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਮੇਰਾ ਬਾਪੂ ਆਣਾ ਜਿਹੜਾ ਜੀ, ਬਾਹਲਾ ਹੀ ਵਧੀਆ ਬੰਦਾ। ਮੈਂ ਉਹਦੇ ਬਾਰੇ ਕੁਛ ਬੋਲ ਨਹੀਂ ਸਕਦਾ ਕਿ ਉਹਨੂੰ ਬੋਲ ਕੇ ਜ਼ਿਆਦਾ ਉਹ ਕਰ ਦੇਵਾਂ, ਪਰ ਮੇਰਾ ਬਾਪੂ ਬਹੁਤ ਹੀ ਵਧੀਆ ਬੰਦਾ।
ਜੀ। ਤੇ ਲਾਈਫ 'ਤੇ ਤੁਹਾਨੂੰ ਕੋਈ ਇੱਦਾਂ ਦਾ ਹੁੰਦਾ ਵਾ ਕਿ ਯਾਰ ਬਾਪੂ ਨੇ ਤਾਂ ਸਾਨੂੰ ਕਾਮਯਾਬ ਕਰ ਦਿੱਤਾ ਹੈਗਾ ਵਾ, ਤੇ ਹੁਣ ਬਾਪੂ ਬਜ਼ੁਰਗ ਹੋ ਗਏ ਆ, ਠੀਕ ਹੈ ਨਾ, ਹੁਣ ਅਸੀਂ ਉਹਨਾਂ ਵਾਸਤੇ ਕੀ ਕਰੇਗਾ? ਸੋਚਿਆ ਕਦੇ ਦਿਮਾਗ ਦੇ ਵਿੱਚ ਬੈਠ ਕੇ ਕੀਤਾ? ਜਦ ਤੇ ਤੁਹਾਨੂੰ ਸਾਰਾ ਕੁਝ ਮਿਲ ਗਿਆ, ਭਰੀ ਭਰਾਈ ਥਾਲੀ ਮਿਲ ਗਈ ਆ ਨਾ, ਤੁਸੀਂ ਉਸ ਟਾਈਮ ਮਿਹਨਤ ਕੀਤੀ ਹੈ, ਡੈਡੀ ਦੇ ਨਾਲ ਕੀਤੀ ਹੈ, ਤੁਹਾਡੇ ਬ੍ਰਦਰ ਹੈ, ਤੁਹਾਡੀ ਵਹੁਟੀ ਹੈ, ਇਹਨਾਂ ਨੂੰ ਭਰੀ ਭਰਾਈ ਥਾਲੀ ਮਿਲੀ ਹੈ, ਠੀਕ ਹੈ ਨਾ, ਤੇ ਉਸ ਥਾਲੀ ਨੂੰ ਕਾਮਯਾਬ ਕਰਨ ਵਾਸਤੇ ਹੁਣ ਗੌਰਵ ਆਪਣੇ ਪਿਓ ਵਾਸਤੇ ਕੀ ਕਰੇਗਾ?
ਗੌਰਵ ਤਾਂ ਆਪਣੇ ਪਿਓ ਵਾਸਤੇ ਜੀ ਸਾਰਾ ਕੁਝ ਕਰੇਗਾ। ਜੇ ਪਿਓ ਮੈਨੂੰ ਕਹੇਗਾ ਨਾ ਤੈਨੂੰ ਜਾਨ ਦੇਣੀ ਪਈ, ਮੈਂ ਤਾਂ ਉਹ ਵੀ ਦੇ ਦਾਂਗਾ ਜੀ। ਮੇਰਾ ਪਿਓ ਮੇਰਾ ਰੱਬ ਹੈ। ਇੱਕ ਮੇਰਾ ਪਿਓ ਮੇਰਾ ਰੱਬ ਹੈ ਤੇ ਇੱਕ ਮੇਰਾ ਸਾਈਂ ਲਾਡੀ ਸ਼ਾਹ ਮੇਰਾ ਰੱਬ ਹੈ। ਠੀਕ ਹੈ ਜੀ, ਉਹਨਾਂ ਤੋਂ ਬਿਨਾਂ ਕੁਝ ਨਹੀਂ ਹੈ।
ਅੱਛਾ ਜੀ, ਆਪਾਂ ਦੂਸਰੇ ਪਾਸੇ ਆਉਂਦੇ ਹੁਣ ਤੇ ਪਰਿਵਾਰਿਕ ਗੱਲਾਂ ਹੋ ਗਈਆਂ, ਸਾਰਾ ਕੁਝ ਦੇਖ ਲਿੱਤਾ। ਅੱਜ ਕੱਲ੍ਹ ਜਿਹੜੀ ਐਡ ਚੱਲਦੀ ਹੈ, ਪਿੱਛੇ ਜੇ ਤੁਸੀਂ ਦੇਖਿਆ ਕਿ ਕਾਫੀ ਰੌਲਾ ਪਿਆ, ਤੇ ਅੱਜ ਕੱਲ੍ਹ ਅਸ਼ਲੀਲਤਾ ਪਰੋਸੀ ਜਾਂਦੀ ਹੈ, ਇਹਦੇ ਬਾਰੇ ਕੀ ਤੁਸੀਂ ਕਹੋਗੇ? ਅਗਰ ਆਹ ਕੰਮ ਚਲਾਉਣਾ ਪਵੇ ਤਾਂ ਅਸ਼ਲੀਲਤਾ ਪਰੋਸ ਦਿੰਦੇ ਆ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਹ ਤਾਂ ਬਹੁਤ ਗਲਤ ਗੱਲ ਆ। ਆਪਣੇ ਸਰੀਰ ਤਾਂ ਪਰੋਸ ਕੇ ਐਡਾਂ ਚਲਾਣੀਆਂ, ਪੈਸੇ ਕਮਾ, ਉੱਦਾਂ ਦੇ ਪੈਸੇ ਨੂੰ ਕੀ ਕਰਨਾ? ਉੱਦਾਂ ਦੇ ਪੈਸੇ ਨੂੰ ਕੀ ਕਰ ਲਾਂਗੇ ਜੇ ਬਾਹਰ ਇੱਜ਼ਤ ਹੀ ਨਹੀਂ ਹੋਏਗੀ? ਜੇ ਬਾਹਰ ਲੋਕੀ ਥੱਲੇ ਸਿਰ ਕਰ ਲੈਣਗੇ ਜਾਂਦੇ ਹੋਏ, ਤਾਂ ਉਹ ਪੈਸੇ ਨੂੰ ਕੀ ਕਰਨਾ? ਦੇਖੋ, ਮੇਨ ਗੱਲ ਹੈ ਕੁੜੀਆਂ ਦੀ। ਕੁੜੀਆਂ ਨੂੰ ਅੱਜ ਕੱਲ੍ਹ ਉਹਨਾਂ ਦੇ ਘਰ ਦੇ ਹੀ ਨਹੀਂ ਰੋਕਦੇ ਜੀ। ਠੀਕ ਆ, ਸਭ ਤੋਂ ਪਹਿਲੇ ਜੇ ਘਰਦਿਆਂ ਦੀ, ਮੈਂ ਤੁਹਾਨੂੰ ਸਿੱਧੀ ਪੰਜਾਬੀ 'ਚ ਗੱਲ ਕਰਨਾ, ਜੇ ਘਰਦਿਆਂ ਦੀ ਜੁੱਤੀ ਕਾਇਮ ਹੋਏਗੀ ਤਾਂ ਕਦੀ ਵੀ ਕੋਈ ਕੁੜੀ ਇੱਦਾਂ ਦਾ ਕੰਮ ਨਹੀਂ ਕਰੇਗੀ। ਠੀਕ ਆ ਜੀ, ਹੁਣ ਮੇਰੀ ਮਾਂ ਮੈਨੂੰ ਮੇਰਾ ਪਿਓ ਮਨਾ ਕਰ ਦੇਵੇ ਤੂੰ ਉਹ ਥਾਂ ਨਹੀਂ ਜਾਣਾ ਜਾਂ ਉਹ ਕੰਮ ਨਹੀਂ ਕਰਨਾ, ਜੇ ਮੈਂ ਕਰਾਂ ਤੇ ਉਹ ਮੇਰੀ ਮੂਰਖਤਾ ਹੈ, ਫਿਰ ਲੋਕੀ ਮੈਨੂੰ ਲਾਹਨਤਾਂ ਹੀ ਪਾਉਣਗੇ।
ਸਹੀ ਗੱਲ ਹੈ ਕਿ ਗਲਤ ਗੱਲ ਹੈ? ਠੀਕ ਆ, ਫਿਰ ਆਪਾਂ ਇੰਟਰਨੈਟ ਤੇ ਇਦਾਂ ਦਾ ਕੰਮ ਕਰਨਾ, ਆਪਣੀਆਂ ਗਲਤ ਫੋਟੋਆਂ ਪਾਣੀਆਂ, ਗਲਤ ਵੀਡੀਓ ਪਾਣੀਆਂ, ਗਲਤ ਐਡਾਂ ਦੇਣੀਆਂ, ਠੀਕ ਆ। ਪੈਸਿਆਂ ਪਿੱਛੇ ਕਿੰਨੇ ਪੈਸੇ ਮਿਲ ਜਾਂਦੇ ਹੋਣਗੇ? 10,000 ਮਿਲ ਜਾ, 20,000 ਮਿਲ ਜਾਂਦਾ ਹੋਏਗਾ। ਉਹਦਾ ਕੀ ਫਾਇਦਾ ਜੇ ਬਾਅਦ ਚੋਂ ਕਲੇਸ਼ ਹੀ ਰਹਿਣਾ? ਫਾਇਦਾ ਕੀ ਉਸ ਚੀਜ਼ ਦਾ?
ਤੇ ਫਿਰ ਸਾਈਂ ਬਾਬਾ ਵੱਲ ਆਉਂਦੇ ਹਾਂ। ਜਦੋਂ ਤੁਸੀਂ ਸਾਈਂ ਬਾਬਾ ਦੇ ਜਾਂਦੇ ਹੋ, ਨਕੋਦਰ ਜਾਂਦੇ ਹੋ, ਤੇ ਲੋਕੀ ਕਹਿੰਦੇ ਨੇ ਕਿ ਯਾਰ ਕਿਤੇ ਨਸ਼ਿਆਂ 'ਚ ਤਾਂ ਨਹੀਂ ਪੈ ਗਿਆ ਬੰਦਾ ਕਿ ਜਿਹੜਾ ਬਾਰ-ਬਾਰ ਉੱਧਰ ਤੁਰਿਆ ਰਹਿੰਦਾ?
ਦੇਖੋ, ਮੈਂ ਫਿਰ ਤੁਹਾਨੂੰ ਬਹੁਤ ਵੱਡੀ ਗੱਲ ਦੱਸਦਾ। ਹੁਣ ਲੋਕੀ ਤਾਂ ਇਹ ਵੀ ਕਹਿੰਦੇ ਆ ਭੋਲੇਨਾਥ ਜੀ ਭੰਗ ਪੀਂਦੇ ਆ। ਭੋਲੇਨਾਥ ਜੀ ਨੇ ਤਾਂ ਜ਼ਹਿਰ ਵੀ ਪੀਤਾ ਸੀ, ਤਾਂ ਫਿਰ ਤੁਸੀਂ ਜ਼ਹਿਰ ਵੀ ਪੀ ਲਓ। ਸਾਈਂ ਜੀ ਕਿਸੇ ਨੂੰ ਕਹਿੰਦੇ ਥੋੜੀ ਤੁਸੀਂ ਪੀਓ। ਇਹ ਲੋਕਾਂ ਨੇ ਬਹੁਤ ਵੱਡਾ ਗਲਤ ਮੈਥ ਬਣਾ ਲਿਆ ਆ ਕਿ ਆਪਾਂ ਉਹ ਸਾਈਂ ਜੀ ਦੇ ਜਾਣਾ ਆ, ਬਾਹਰ ਖੋਕੇ ਤੇ ਖੜੇ ਹੋ ਕੇ ਸਿਗਰਟ ਪੀਣੀ ਆ, ਫੀਮ ਖਾਣੀ ਆ, ਇਹ ਕਰਨਾ ਉਹ ਕਰਨਾ। ਸਾਈਂ ਜੀ ਥੋੜੀ ਕਹਿੰਦੇ ਸੀਗੇ। ਜੇ ਤੁਸੀਂ ਸਾਈਂ ਜੀ ਦੀਆਂ ਗੱਲਾਂ ਸੁਣੋ ਤੇ ਸਾਈਂ ਜੀ ਕਿਸੇ ਨੂੰ ਆ ਕੇ ਕਹਿੰਦੇ ਸੀ ਤੁਸੀਂ ਨਸ਼ਾ ਕਰਕੇ ਆਓ ਮੇਰੇ ਦਰਬਾਰ? ਉੱਥੇ ਤਾਂ ਵੱਡਾ ਵੱਡਾ ਲਿਖਿਆ ਹੈ, ਨਸ਼ਾ ਸ਼ਰਾਬ ਪੀ ਕੇ ਅੰਦਰ ਆਣਾ ਮਨਾ ਹੈ। ਤੁਹਾਨੂੰ ਪਤਾ ਹੋਏਗਾ, ਇੱਕ ਥੋੜੇ ਟਾਈਮ ਪਹਿਲੇ ਵੀਡੀਓ ਵਾਇਰਲ ਹੋਈ ਸੀ ਸਾਈਂ ਜੀ ਦੀ। ਸਾਰਿਆਂ ਨੇ ਗੱਲਾਂ ਬਹੁਤ ਚੁੱਕੀਆਂ ਕਿ ਇਹ ਸਾਈਂ ਸਾਰਿਆਂ ਨੂੰ ਥੱਪੜ ਮਾਰ ਰਿਹਾ, ਇਹ ਆ ਉਹ ਆ। ਪਰ ਕਿਸੇ ਨੇ ਉੱਥੇ ਇਹ ਨਹੀਂ ਦੇਖਿਆ ਕਿ ਉਹ ਬੰਦੇ ਨੇ ਸ਼ਰਾਬ ਪੀਤੀ ਹੋਈ ਹੈ ਤੇ ਉਹ ਸ਼ਰਾਬ ਪੀ ਕੇ ਬਾਬਾ ਮੁਰਾਦ ਸ਼ਾਹੀ ਦੀ ਦਰਗਾਹ ਤੇ ਖੜਾ ਹੋਇਆ। ਹੁਣ ਕੋਈ ਕਿਸੇ ਮੁਰਸ਼ਦ ਦੀ ਦਰਗਾਹ ਤੇ ਚੜੇਗਾ ਸ਼ਰਾਬ ਪੀ ਕੇ, ਤੇ ਤੁਸੀਂ ਦੱਸੋ ਕੀ ਕੀਤਾ ਜਾਏਗਾ? ਸਾਈਂ ਜੀ ਦਾ ਗਾਲਾਂ 'ਚ ਪ੍ਰਸ਼ਾਦ ਸੀਗਾ। ਠੀਕ ਆ ਜੀ।
ਤੇ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਜਿਹੜਾ ਤੁਸੀਂ ਗਰੋਵਰ ਟੈਲੀਕਾਮ ਦਾ ਪੂਰਾ ਤਾਮਜਾਮ ਹੈ, ਸਾਰਾ ਕੁਝ ਹੈਗਾ, ਤੁਸੀਂ ਡੈਡੀ ਦੇ ਕਰ ਰਹੇ ਹੋ, ਤਾਰੀਫ ਕਰ ਰਹੇ ਹੋ, ਹੁਣ ਭਰਾ ਦੀ ਗੱਲ ਆਉਂਦੀ ਕਿ ਭਰਾ ਤੁਹਾਡਾ ਕਿੰਨਾ ਕੁ ਸਾਥ ਦਿੰਦਾ?
ਦੇਖੋ, ਮੈਂ ਤੁਹਾਨੂੰ ਇੱਕ ਸਹੀ ਗੱਲ ਦੱਸਾਂ, ਭਰਾ ਮੈਂ ਉਹਦੇ ਤੋਂ ਵੱਡਾ ਆ, ਪਰ ਮੈਨੂੰ ਕਦੀ ਕਦੀ ਫੀਲਿੰਗ ਆਉਂਦੀ ਉਹ ਮੇਰੇ ਤੋਂ ਵੱਡਾ, ਜਿੱਦਾਂ ਉਹ ਮੈਨੂੰ ਸਮਝਾਉਂਦਾ।
ਮਸਲਨ?
ਮਸਲਨ ਬਹੁਤ ਕਈ ਵਾਰ ਮੈਂ ਤੁਹਾਨੂੰ ਦੱਸਦਾ, ਉਹ ਮੇਰੇ ਨਾਲੋਂ ਇਦਾਂ ਆ, ਉਹ ਮੇਰੇ ਨਾਲੋਂ ਥੋੜਾ ਦਿਮਾਗ ਨਾਲੋਂ ਥੋੜਾ ਜ਼ਿਆਦਾ ਹੈ। ਜਿੱਦਾਂ ਲਾ ਲਓ ਮੈਂ ਆਪਣੇ ਆਪ ਨੂੰ ਭਾਵੇਂ ਘੱਟ ਕਰ ਲੈਂਦਾ, ਇੱਦਾਂ ਕੋਈ ਵੱਡਾ ਛੋਟਾ ਨਹੀਂ ਹੋ ਜਾਂਦਾ, ਪਰ ਉਹ ਮੈਨੂੰ ਸਮਝਾਉਂਦਾ, ਗੌਰਵ ਤੇਰਾ ਬੱਚਾ ਹੈ, ਤੇਰੀ ਜਨਾਨੀ ਹੈ, ਨਹੀਂ ਆਹ ਕੰਮ ਨਹੀਂ ਕਰਨਾ, ਇਹ ਗਲਤ ਆ। ਇਹ ਤੋਂ ਵੱਡੀ ਗੱਲ ਕਿਹੜੀ ਹੋ ਜਾਏਗੀ? ਛੋਟਾ ਭਰਾ ਵੱਡੇ ਭਰਾ ਨੂੰ ਸਮਝਾ ਰਿਹਾ ਹੈ, ਇਹ ਤੋਂ ਵੱਡੀ ਕਿਹੜੀ ਗੱਲ? ਮੈਂ ਤੁਹਾਨੂੰ ਇਹ ਗੱਲ ਕਵਾਂਗਾ, ਜਿੱਥੇ ਆਪਣੀ ਫੈਮਿਲੀ ਖੜ ਜਾਏਗੀ ਨਾ, ਕੋਈ ਰਿਸ਼ਤੇਦਾਰ ਨਹੀਂ ਖੜੇਗਾ। ਮੇਰੇ ਵਿਆਹ ਤੇ ਜੀ, ਮੈਂ ਹੁਣ ਤੁਹਾਨੂੰ ਕੀ ਦੱਸਾਂ, ਮੇਰੇ ਵਿਆਹ ਤੇ ਰਿਸ਼ਤੇਦਾਰਾਂ ਦੀ ਕਹਿਣਾ, ਇੱਕ ਬੰਦੇ ਦਾ ਨਾਮ ਲਵਾਂਗਾ ਤਾਂ ਐਵੇਂ ਖਰਾਬ ਹੋਏਗਾ ਕਿ ਆਹ ਰਿਸ਼ਤੇਦਾਰੀ ਦਾ ਨਾਮ ਲਵਾਂਗਾ ਤਾਂ ਖਰਾਬ ਹੋਏਗਾ। ਜਦੋਂ ਸਾਡੇ ਤੇ ਮਾੜਾ ਟਾਈਮ ਸੀਗਾ ਨਾ, ਤਾਂ ਮੇਰੇ ਬਾਪੂ ਨੂੰ ਕਹਿ ਕੇ ਕਿਹਾ ਜਾਂਦਾ ਸੀ, ਜੇ ਤੂੰ 31,000 ਪਾਣਾ ਹੈ ਤਾਂ ਆਈ, ਸਾਰਾ ਨਾਨਕਾ ਦੇ ਸਕਦਾ ਤਾਂ ਆਈ। ਠੀਕ ਆ ਜੀ। ਤੇ ਜਦੋਂ ਮੇਰੇ ਵਿਆਹ ਤੇ ਸਾਡੇ ਤੇ ਚੰਗਾ ਟਾਈਮ ਸੀ ਨਾ, ਵਿਆਹ ਚਲੋ ਵਧੀਆ ਕੀਤਾ, ਤੇ ਉਹਨਾਂ ਦੇ ਸਾਰਿਆਂ ਦੇ ਏਡੇ ਏਡੇ ਮੂੰਹ ਬਣੇ ਸੀ, ਬੈਠੇ ਸੀਗੇ, ਠੀਕ ਆ। ਮੇਰੇ ਵਿਆਹ ਤੇ ਤਾਂ ਉਹਨਾਂ ਦਾ ਜੇ ਭਰਾ ਨੇ 31 ਪਾਇਆ ਤੇ ਭੈਣਾਂ ਦਾ ਵੀ ਫਰਜ਼ ਬਣਦਾ ਹੈ ਕੁਛ। ਚਲੋ ਗੱਲ ਬਣੀ ਕਿ ਆਪਾਂ ਭੈਣਾਂ ਦਾ ਹਮੇਸ਼ਾ ਕਰਦੇ ਰਵਾਂਗੇ। ਮੈਂ ਨਹੀਂ ਕਦੀ ਇੱਦਾਂ ਸੋਚਿਆ, ਸਾਰਾ ਕੁਝ ਇਕੁਅਲ ਆ, ਕੁੜੀ ਮੁੰਡੇ ਨੂੰ ਇਕੁਅਲ ਰੱਖੋ, ਠੀਕ ਆ ਜੀ। ਪਰ ਮੇਰੇ ਵਿਆਹ ਤੇ ਇੰਨੀ ਕੁ ਗੱਲ ਉਹਨਾਂ ਨੇ ਗਲਤ ਕਰਤੀ ਕਿ ਚਲੋ ਅੱਜ ਬੋਲਚਾਲ ਬੰਦ ਹੋ ਗਈ ਹੈ, ਮੈਂ ਨਾਮ ਨਹੀਂ ਲਵਾਂਗਾ, ਨਹੀਂ ਬੁਲਾਉਂਦੇ ਸਾਨੂੰ, ਚਲੋ ਆਪਣੀ ਜਗ੍ਹਾ ਖੁਸ਼ ਰਹਿਣਾ, ਅਸੀਂ ਆਪਣੀ ਜਗ੍ਹਾ ਖੁਸ਼ ਹਾਂ, ਠੀਕ ਹੈ।
ਕਹਿਣ ਦਾ ਮਤਲਬ ਕਿ ਵਕਤ ਤੁਸੀਂ ਸਾਰਾ ਹੀ ਦੇਖਿਆ ਵਾ, ਗਰੀਬੀ ਵੀ ਦੇਖੀ, ਹੁਣ ਪਰਮਾਤਮਾ ਦੇ ਨਾਲ ਸਾਡੇ ਕਿਰਪਾ ਸਾਰੇ ਉੱਤੇ, ਤੁਹਾਡੇ ਉੱਤੇ ਕਿਰਪਾ ਬਣੀ ਹੋਈ ਹੈ।
ਮੈਂ ਕਿਹਾ ਵਕਤ ਤਾਂ
ਤੇ ਲੇਕਿਨ ਜਿਹੜੀ ਰਿਸ਼ਤੇਦਾਰੀ, ਲੇਕਿਨ ਫਿਰ ਇੱਥੇ ਰਿਸ਼ਤੇਦਾਰੀ ਆਪਾਂ ਗੱਲਬਾਤ ਕਰਦੇ ਬਾਰ-ਬਾਰ ਕਰ ਰਹੇ ਹਾਂ, ਤੇ ਕੋਈ ਇੱਦਾਂ ਦਾ ਯਾਰ ਦੋਸਤ ਵੀ ਹੋਏਗਾ ਜਿਹਨੇ ਤੁਹਾਡੀ ਮਦਦ ਕੀਤੀ ਹੋਊਗੀ?
ਯਾਰ ਦੋਸਤ ਨਹੀਂ ਆਪਣਾ ਰੱਖਿਆ, ਯਾਰ ਦੋਸਤ ਸਿਰਫ ਬਾਪੂ ਆ। ਤੇ ਸਵੇਰੇ ਜਾਈਦਾ ਕੰਮ ਤੇ, ਕੰਮ ਤੋਂ ਦੁਕਾਨ ਤੇ। ਐਵੇਂ ਮੈਂ ਤੁਹਾਨੂੰ ਤੁਹਾਡੇ ਮੂਹਰੇ ਫੁਕਰੀਆਂ ਮਾਰਾਂ ਮੇਰੇ 10 ਯਾਰ ਦੋਸਤ ਆ, ਕੋਈ ਯਾਰ ਦੋਸਤ ਨਹੀਂ ਹੈ, ਠੀਕ ਆ। ਨਾ ਆਪਾਂ ਇਹ ਕਹਿ ਦਈਏ ਕਿ ਆਪਾਂ ਦਾਰੂ ਪੀ ਦੀ, ਨਾ ਨਾ ਕਿਸੇ ਨਾਲ ਬਹਿ ਕੇ ਘੁੰਮਣ ਚੱਲ ਜਾਂਦੇ, ਹਾਂ ਇੱਦਾਂ ਦਾ ਕੋਈ ਕੰਮ ਨਹੀਂ, ਨਾ ਇੱਦਾਂ ਦਾ ਕੋਈ ਐਬ ਆ, ਠੀਕ ਆ ਜੀ। ਯਾਰ ਦੋਸਤ ਸਿਰਫ ਬਾਪੂ ਆ, ਸਾਰਾ ਕੁਛ ਰੱਬ ਬਾਪੂ ਆ। ਦੂਜਾ ਵੀਰਵਾਰ ਉੱਥੇ ਜਾਣਾ ਹੈ ਸਾਈਂ ਜੀ ਦੇ, ਸਾਰਾ ਕੁਛ ਉਹਨਾਂ ਨਾਲ ਹੀ ਆ।
ਤੇ ਆਪਣੇ ਦਰਸ਼ਕਾਂ ਨੂੰ ਲਾਸਟ 'ਤੇ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗਾ ਕਿ ਜੋ ਤੁਹਾਡਾ ਬਾਪੂ ਹੈ ਨਾ, ਤੁਸੀਂ ਜੇ ਤੁਹਾਡਾ ਬਾਪੂ ਨਾਲ ਆ ਨਾ, ਤੁਸੀਂ ਦੁਨੀਆ ਜਿੱਤ ਸਕਦੇ ਆ। ਦੁਨੀਆ ਦਾ ਕੋਈ ਵੀ ਕੰਮ ਆ ਜਿਹੜਾ ਤੁਸੀਂ ਕਰ ਸਕਦੇ ਤੇ ਤੁਹਾਡਾ ਬਾਪੂ ਨਾਲ ਆ। ਇਹ ਗੱਲ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦਾ। ਕੰਮ ਨਾਲੇ ਕੋਈ ਛੋਟਾ ਨਹੀਂ ਹੁੰਦਾ। ਕੰਮ ਅਸੀਂ ਵੀ 50,000 ਤੋਂ ਸ਼ੁਰੂ ਕੀਤਾ ਸੀ ਤੇ ਅੱਜ ਸਾਈਂ ਜੀ ਦੀ ਕਿਰਪਾ ਨਾਲ, ਠੀਕ ਆ, ਦੋ ਦੁਕਾਨਾਂ ਆ, ਗੱਡੀ ਆ, ਸਭ ਕੁਛ ਆ, ਜਿੱਥੇ ਕਈ ਕਈ ਟਾਈਮ 'ਚ ਬੂਟ ਪਾਉਣ ਜੋਗੇ ਵੀ ਨਹੀਂ ਸੀਗੇ ਅਸੀਂ। ਤੇ ਰਿਸ਼ਤੇਦਾਰ ਕਹਿੰਦੇ ਸੀ ਫਟੇ ਬੂਟ ਪਾਏ ਆ, ਤੁਸੀਂ ਕੀ ਕਰ ਲੈਣਾ। ਤੇ ਕੰਮ ਕਰੋ, ਡਟ ਕੇ ਕਰੋ, ਰਿਜ਼ਲਟ ਤੁਹਾਡਾ ਆਏਗਾ ਹੀ ਆਏਗਾ, ਠੀਕ ਹੈ। ਰਿਜ਼ਲਟ ਦਾ ਟੈਨਸ਼ਨ ਨਹੀਂ ਲੈਣੀ, ਰਿਜ਼ਲਟ ਇਹ ਸੋਚ ਕੇ ਚੱਲੋ ਕਿ ਰਿਜ਼ਲਟ ਜੇ ਆਪਾਂ ਕੰਮ ਕਰ ਰਹੇ ਹਾਂ ਨਾ, ਰਿਜ਼ਲਟ ਸੋਹਣਾ ਆਉਣਾ ਹੈ।
ਤੇ ਇਹ ਸਨ ਗੌਰਵ ਵੀਰ ਜੀ, ਤੇ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਤੇ ਤੁਹਾਨੂੰ ਇਹਨਾਂ ਦੀਆਂ ਗੱਲਾਂ ਕਿੱਦਾਂ ਦੀਆਂ ਲੱਗੀਆਂ ਕਮੈਂਟ ਕਰਕੇ ਜ਼ਰੂਰ ਦੱਸਣਾ। ਨਮਸਕਾਰ ਵੀਰ ਜੀ।